ਉਪਦੇਸ਼ ਸਰਕਾਰ ਭਗਵੰਤ ਮਾਨ ਨੂੰ ਤਾਂ ਇਸ ਕਰਕੇ ਕਿ ਜਿਹੜਾ ਤੁਸੀਂ ਉਸ ਕੁਹਾੜੀ ਦਾ ਦਸਤਾਬੰਦੀ ਕੋਸ਼ਿਸ਼ ਕਰ ਰਹੇ ਹੋ ਤੇ ਪੰਜਾਬ ਦੀ ਜਨਤਾ ਤੁਹਾਨੂੰ ਮaaf ਨਹੀਂ ਕਰੇ ਇੱਥੇ ਘਰ ਦਾ ਹੀ ਰਾਜ ਬਣਾ ਲਿਆ ਪਰ ਅਸੀਂ ਇਹ ਸਾਜ਼ਿਸ਼ ਨੂੰ ਸਮਝ ਗਿਆ ਕਿ 2 ਕਿਲੋਮੀਟਰ ਦੇ ਫਰਕ ਨਾਲ ਤੁਸੀਂ ਤਬਾਦਲਾ ਕਰਕੇ ਜਿਹੜਾ ਤੇ ਇਹ ਸਾਨੂੰ ਕੀ ਤੁਸੀਂ ਮੂਰਖ ਸਮਝਦੇ ਪਰ ਪੋਜਲ ਦਾ ਅਧਿਕਾਰ ਹੀ ਕਿਨੂ ਹੈ ਕਿ ਤੁਸੀਂ ਸਾਰੇ ਜਿਹੜੇ ਵੱਡੇ ਪੁਰਾਣੇ ਫੈਸਲੇ ਆ ਉਹਨਾਂ ਨੂੰ ਕੈਨਸਲ ਕਰਕੇ ਤੇ ਇਦਾਂ ਪੰਜਾਬ ਦੇ ਹੱਕ ਮਾਰੋਗੇ ਦੇਖੋ ਕੁੱਤ ਉੱਤੇ ਤੇ ਤੁਹਾਡਾ ਸਰ ਨੇ ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਕੁਝ ਹੋਰ ਇੰਪੋਰਟੈਂਟ ਬਸ ਇਹ ਆ ਤੁਹਾਨੂੰ ਜੀਤਾ ਸਾਹਿਬ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਜਿਹੜਾ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਖਿਲਾਫ ਰਚੀ ਜਾ ਰਹੀ ਹੈ ਇੱਕ ਬਦਲਾ ਲਓ ਵਨੰਦੇਤਾਤਮ ਅਰ ਜਿੱਤੇ ਵਿੱਚ ਕੇਂਦਰ ਵੀ ਤੇ ਸੂਬੇ ਦੀ ਸਰਕਾਰ ਜਿਹੜੀ ਆ ਇਹ ਦੋਨੇ ਬਰਾਬਰ ਦੀਆਂ ਹਿੱਸੇਦਾਰ ਕੀ ਪੰਜਾਬ ਨੂੰ ਅਕੋ ਦਾ ਕੀ ਦੇਣਾ ਵੱਡੀਆਂ ਸਾਜਸ਼ਾ ਰਚ ਕੇ ਜਿਹੜੇ ਪੰਜਾਬ ਰਿਜ਼ਰਵਨੇਸ਼ਨ ਐਕਟ ਦੇ ਵਿੱਚ ਫੈਸਲੇ ਹੋਏ ਸੀ 1966 ਦੇ ਵਿੱਚ ਉਹਨਾਂ ਫੈਸਲਿਆਂ ਨੂੰ ਵੀ ਹੁਣ ਬਦਲ ਕੇ ਤੇ ਪੰਜਾਬ ਦੇ ਜਿਹੜੇ ਤੇ ਨਾ ਤੱਕੀ ਸੀ ਜਿਹੜੇ ਪਹਿਲਾਂ ਮੌਜੂਦਾ ਸਾਡੇ ਹੱਕ ਆ ਉਹ ਵੀ ਖੋਏ ਜਾ ਰਹੇ ਆ ਅੱਜ ਉਹਦੇ ਤੇ ਬੜੀ ਗੰਭੀਰਤਾ ਤੇ ਨਾਲ ਕੋਰਟ ਕਮੇਟੀ ਦੇ ਵਿਚਾਰ ਵਟਾਂਦਰਾ ਕੀਤਾ ਔਰ ਤਾੜਨਾ ਵੀ ਕੀਤੀ ਆ ਕੇਂਦਰ ਸਰਕਾਰ ਨੂੰ ਵੀ ਤੇ ਸੂਬੇ ਦੀ ਸਰਕਾਰ ਨੂੰ ਸੂਬੇ ਦੀ ਸਰਕਾਰ ਭਗਵਾਨ ਜੀ ਨੂੰ ਤਾਂ ਇਸ ਕਰਕੇ ਕਿ ਜਿਹੜਾ ਤੁਸੀਂ ਉਸ ਖੁਡਾੜੀ ਦਾ ਦਸਤਾਬੰਦੀ ਕੋਸ਼ਿਸ਼ ਕਰ ਰਹੇ ਹੋ ਜਿਹੜੀ ਪੰਜਾਬ ਦੇ ਹੱਕਾਂ ਨੂੰ ਵਧਣ ਲੱਗੇ ਹੋਈ ਆ ਤੇ ਪੰਜਾਬ ਦੀ ਜਨਤਾ ਤੁਹਾਨੂੰ maaf ਨਹੀਂ ਕਰੇ ਕਿਉਂਕਿ ਜਿਹੜਾ ਤੁਸੀਂ ਉੱਥੇ ਕੇਜਰੀਵਾਲ ਦੇ ਦਬਾਅ ਥੱਲੇ ਉੱਥੇ ਸਮਝੌਤਾ ਕਰਕੇ ਆਏ 9 ਜੁਲਾਈ 2022 ਨੂੰ ਆ ਸਾਰੇ ਕੰਡੇ ਜਿੰਨੇ ਹੁਣ ਭਾਵੇਂ ਵੱਖਰੀ ਵਿਧਾਨ ਸਭਾ ਦੀ ਗੱਲ ਆ ਭਾਵੇਂ ਪੰਜਾਬ ਯੂਨੀਵਰਸਿਟੀ ਦੀ ਗੱਲ ਆ ਭਾਵੇਂ ਦੁਬਾਰਾ ਹਰਿਆਣੇ ਦੇ ਕਾਲਜ ਨਾਲ ਜੋੜਨ ਦੀ ਗੱਲ ਆ ਤੁਹ ਭਾਵੇਂ ਜਿਹੜੀਆਂ ਐਸਵਾਈਐਲ ਦੀਆਂ ਪਿੱਛੇ ਤੁਸੀਂ ਗਲਤ ਮੀਟਿੰਗਾਂ ਕੀਤੀਆਂ ਪੰਜਾਬ ਦੇ ਹਿੱਤਾਂ ਨੂੰ ਇਗਨੋਰ ਕਰਕੇ ਇਹ ਸਾਰੇ ਕੰਡੇ ਜਿਹੜੇ 9 ਜੁਲਾਈ 2022 ਨੂੰ ਤੁਸੀਂ ਉੱਥੇ ਵਿਜੇ ਸੀ ਇਹ ਉਹਦਾ ਨਤੀਜਾ ਕਿ ਅੱਜ ਫੇਰ ਪੰਜਾਬ ਨੂੰ ਆਪਣੀ ਰਾਜਧਾਨੀ ਮਿਲਣੀ ਤਾਂ ਕੀ ਸੀ ਤੁਸੀਂ ਪੱਕੇ ਤੌਰ ਦੇ ਉੱਤੇ ਇਹਨੂੰ ਫੇਰ ਹਰਿਆਣਾ ਦਾ ਕਬਜ਼ਾ ਇੱਥੇ ਨਾਲ ਰੱਖ ਕੇ ਕੇਂਦਰੀ ਕੇਂਦਰੀ ਵਾਦੇ ਦਵਾਤ ਨੇ ਬੜਾੜਾ ਚੌਂਦੇ ਅਸੀਂ ਪੁੱਛਣਾ ਚਾਹੁੰਦੇ ਆ ਕਿ ਕਿੰਨੇ ਅਧਿਕਾਰ ਦਿੱਤੇ ਆ ਹੋਮ ਮਿਨਿਸਟਰ ਨੂੰ ਤੇ ਕਿੰਨੇ ਅਧਿਕਾਰ ਦਿੱਤੇ ਆ ਚੰਡੀਗੜ੍ਹ ਦੇ ਪ੍ਰਸ਼ਾਸਕ ਨੂੰ ਤੇ ਅਫਸਰਾਂ ਨੂੰ ਕਿ ਉਹ ਸੂਬਿਆਂ ਦੀਆਂ ਬਾਉਂਡਰੀਜ਼ ਬਦਲ ਦੇਣ ਸੰਵਿਧਾਨ ਦੀ ਧਾਰਾ 3 ਦੇ ਵਿੱਚ ਬੜਾ ਸਪਸ਼ਟ ਆ ਕਿ ਕਿਸੇ ਸਟੇਟ ਦੀ ਕਿਸੇ ਯੂਨੀਅਨ ਟਰੈਟਰੀ ਦੀ ਬਾਉਂਡਰੀ ਜਿਹੜੀ ਆ ਜੇ ਉਹ ਚੇਂਜ ਹੋਣੀ ਆ ਤੇ ਉਹ ਤੁਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਉੱਥੇ ਕਾਨੂੰਨ ਦੇ ਤਹਿਤ ਹੋਏਗੀ ਇਥੇ ਘਰ ਦਾ ਹੀ ਰਾਜ ਬਣਾ ਲਿਆ ਕਿ ਆਪੇ ਹੀ ਜਾ ਕੇ ਹਰਿਆਣਾ ਦੇ ਮੁੱਖ ਮੰਤਰੀ ਤੇ ਨਾਲ ਸਪੀਕਰ ਸਾਹਿਬ ਤੇ ਨਾਲ ਯੂਟੀ ਦੇ ਅਫਸਰ ਤੇ ਜਾ ਕੇ ਰੈਕੀ ਕਰਕੇ ਜੋ ਪਸੰਦ ਆਇਆ ਚੰਡੀਗੜ੍ਹ ਦੇ ਵਿੱਚੋਂ ਉਹ ਪੀਸ ਚੁੱਕ ਲਿਆ ਪੀ ਆ ਹਜ਼ਾਰ ਡੇਢ ਹਜ਼ਾਰ ਕਰੋੜ ਦੀ ਪ੍ਰਾਪਰਟੀ ਆ ਤੇ ਇਥੇ ਦਾ ਬਣਾਵਾਂਗੇ ਅਸੀਂ ਆਪਣੀ ਵਿਧਾਨ ਸਭਾ ਤੇ ਨਾਲੇ ਸਾਡਾ ਬਣ ਜੂਗਾ ਕਲੇਮ ਜੇ ਤੁਹਾਨੂੰ ਇੰਨਾ ਸ਼ੌਕ ਆ ਅਸੀਂ ਤੁਹਾਨੂੰ ਵਧਾਈ ਦਿੰਨੇ ਆ ਤੁਸੀਂ ਆਪਣੀ ਬਣਾਓ ਵਿਧਾਨ ਸਭਾ ਹਰਿਆਣਾ ਦੇ ਵਿੱਚ ਪੰਚਕੋੜੇ ਬਣਾਓ ਅੰਬਾਰੇ ਬਣਾਓ ਜੀਤ ਬਣਾਓ ਰੋਧਕ ਬਣਾਓ ਅਸੀਂ ਕੋਈ ਤੁਹਾਡੇ ਦੁਸ਼ਮਣ ਥੋੜੇ ਆ ਪਰ ਅਸੀਂ ਇਹ ਸਾਜ਼ਿਸ਼ ਨੂੰ ਸਮਝ ਗਿਆ ਕਿ 2 ਕਿਲੋਮੀਟਰ ਦੇ ਫਰਕ ਨਾਲ ਤੁਸੀਂ ਤਬਾਦਲਾ ਕਰਕੇ ਜਿਹੜਾ ਤੇ ਇਹ ਸਾਨੂੰ ਕੀ ਤੁਸੀਂ ਮੂਰਖ ਸਮਝਦੇ ਹੋ ਇਸ ਕਰਕੇ ਇਹ ਅੱਜ ਗਵਰਨਰ ਸਾਹਿਬ ਨੇ ਕਿਹਾ ਕਿ ਹਾਲੇ ਇਹ ਜਿਹੜੀ ਹੈਗੀ ਹੈ ਪ੍ਰਪੋਜ਼ਲ ਉਸ ਸਟੇਜ ਤੇ ਨਹੀਂ ਆਈ ਅਸੀਂ ਇਸ ਚੀਜ਼ ਨੂੰ ਗਵਰਨਰ ਸਾਹਿਬ ਨੂੰ ਬੇਨਤੀ ਕਰਦੇ ਕਿ ਪ੍ਰਪੋਜ਼ਲ ਆਈ ਕਿਉਂ ਪਰ ਪੋਜਲ ਦਾ ਅਧਿਕਾਰ ਨਹੀਂ ਕਿੰਨੂ ਹੈ ਕਿ ਤੁਸੀਂ ਸਾਰੇ ਜਿਹੜੇ ਵੱਡੇ ਪੁਰਾਣੇ ਫੈਸਲੇ ਆ ਉਹਨਾਂ ਨੂੰ ਕੈਨਸਲ ਕਰਕੇ ਤੇ ਇਦਾਂ ਪੰਜਾਬ ਦੇ ਹੱਕ ਮਾਰੋਗੇ ਨਾ ਯੂਨੀਵਰਸਿਟੀ ਤੇ ਇਦਾਂ ਕਬਜ਼ਾ ਹੁਣ ਦਿਆਂਗੇ ਨਾ ਚੰਡੀਗੜ੍ਹ ਦੇ ਉੱਤੇ ਇਦਾਂ ਕਬਜ਼ਾ ਹੁਣ ਦਿਆਂਗੇ ਇਹਦੇ ਵਾਸਤੇ ਪਾਰਟੀ ਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ ਇਹ ਅੱਜ ਦੀ ਸਰਦੀ ਵਰਕਿੰਗ ਕਮੇਟੀ ਤੇ ਕੋਰ ਕਮੇਟੀ ਦੀ ਜਿਹੜੀ ਸਾਂਝੀ ਮੀਟਿੰਗ ਹੈ ਉਹਦਾ ਫੈਸਲਾ ਇੱਕ ਰਾਜਵਾਨਾ ਸਾਹਿਬ ਦੇ ਸੰਬੰਧ ਵਿੱਚ ਜਿਹੜੀਆਂ ਸਾਜਸ਼ਾ ਰਚੀਆਂ ਜਾ ਰਹੀਆਂ ਮਜੀਠਾ ਸਾਹਿਬ ਸਾਰੀ ਡਿਟੇਲ ਦੱਸਣਗੇ ਕਿਉਂਕਿ ਹਰ ਚੀਜ਼ ਦੀ ਬਰੀਕੀ ਦੇ ਨਾਲ ਪੜਾਈ ਕਰਦੇ ਔਰ ਅੱਖਾਂ ਖੁੱਲ ਜਾਣਗੀਆਂ ਪੰਜਾਬ ਦੀਆਂ ਜਨਤਾ ਦੀਆਂ ਕਿ ਇਹ ਜਿਹੜੇ ਸਾਡੇ ਹਮਦਰਦ ਘੋਟਜਾ ਬੰਨਾ ਚਾਹੁੰਦੇ ਸੀ ਇਹ ਕੱਡੀਆਂ ਵੱਡੀਆਂ ਸਾਜਸ਼ਾ ਚਾਹੇ ਭੁਲੜ ਦੇ ਕੇਸ ਚਾਹੇ ਚਾਹ ਦਾਜੋਣੇ ਦੇ ਕੇਸ ਚ ਉਹਦੀ ਡਿਟੇਲ ਜਿਹੜੀ ਆ ਉਹ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਆ ਬਾਕੀ ਵਰਕਿੰਗ ਕਮੇਟੀ ਦੀ ਜਿਹੜਾ ਫੈਸਲਾ ਉਹਨਾਂ ਨੇ ਦੱਸਤਾ ਮੈਂਬਰਾਂ ਦੀ ਰਾਏ ਬੜੀ ਸਪਸ਼ਟ ਆ ਪਰ ਮੈਂਬਰਾਂ ਦੀ ਹਦਾਇਤ ਵੀ ਬੜੀ ਸਖਤ ਸੀ ਜਿਹੜੀ ਕਿਉਂਕਿ ਸੁਪਰੀਮ ਪਾਰਟੀ ਆ ਪਾਰਟੀ ਦੀ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਪ੍ਰਧਾਨਾ ਨੂੰ ਤੇ ਜਿਹੜੇ ਐ ਐਸਜੀਪੀਸੀ ਮੈਂਬਰ ਤੇ ਜਿਹੜੇ ਹਲਕਾ ਚਾਹਦੇ ਉਹਨੂੰ ਹੀ ਪੁੱਛੋ ਤੁਹਾਨੂੰ ਪਤਾ ਲੱਗ ਜਾਵੇ ਕਿ ਗਰਾਊਂਡ ਤੇ ਲੋਕਾਂ ਦੀ ਭਾਵਨਾ ਕੀ ਹੈ ਤੇ ਅਸੀਂ ਉਹਨਾਂ ਦੀ ਗੱਲ ਦਾ ਸਤਕਾਰ ਕਰਦੇ ਹਾਂ ਕਿ ਮੈਂਬਰ ਸਾਰਿਆਂ ਨੇ ਆਪੋ ਆਪਣੀ ਰਾਏ ਦਿੱਤੀ ਆ ਔਰ ਸਾਰਿਆਂ ਜਿਹੜੀਆਂ ਬੇਟੀਆਂ ਹੋ ਕੇ ਜੋ ਫਾਈਨਲ ਕਨਕਲੂਜਨ ਹੋਏਗੀ ਅਸੀਂ ਭਾਵਨਾ ਕੋਰ ਜਿਹੜੀ ਵਰਕਿੰਗ ਕਮੇਟੀ ਦੀ ਆ ਉਹ ਚੰਗੀ ਤਰ੍ਹਾਂ ਸਾਰੀ ਲੀਡਰਸ਼ਿਪ ਨੇ ਸੁਣ ਕੇ ਸਮਝ ਲਈ ਆ ਤੇ ਜੋ ਆਦੇਸ਼ ਵਰਕਿੰਗ ਕਮੇਟੀ ਦਾ ਹੋਇਆ ਉਹਦੇ ਮੁਤਾਬਕ ਸਾਰੀ ਪ੍ਰੋਸੈਸ ਜਿਹੜੀ ਆ ਕਿਉਂਕਿ ਡੈਮੋਕਰੈਟਿਕ ਪਾਰਟੀ ਆ ਸਾਰਾ ਜਿਹੜੇ ਅਹਿਮ ਅੰਗ ਹੁੰਦੇ ਆ ਪਾਰਟੀ ਦੇ ਸਾਰੀ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਆ ਇਸ ਕਰਕੇ ਉਹ ਰਾਏ ਜੋ ਆਏਗੀ ਫਾਈਨਲ ਉਸ ਤੋਂ ਬਾਅਦ ਜੋ ਫੈਸਲਾ ਪਾਰਟੀ ਦਾ ਉਹ ਅਨਾਉਂਸ ਜਿਹੜਾ ਉਹ ਕੀਤਾ ਜਾਏਗਾ ਮੁਜੀਠਾ ਸਾਹਿਬ ਨੂੰ ਬੇਨਤੀ ਹੈ ਕਿ ਜਿਹੜੇ ਪੰਨੋਂ ਮੰਡੀਆਂ ਵਾਲੀ ਕਹਿੰਦੇ